ਇੱਕ ਹੋਰ ਥਾਂ ਤੇ ਤਾੜ-ਤਾੜ ਹੋ ਗਈ ਹੈ, ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪਰ ਵੱਡੇ ਸਵਾਲ ਨੇ ਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਇਹਨਾਂ ਬਦਮਾਸ਼ਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਆਏ ਦਿਨ ਹੀ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਨਕਾਬਪੋਸ਼ ਮੋਟਰਸਾਈਕਲ ਸਵਾਰ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਨੇ, ਤਾੜ-ਤਾੜ ਫਾਇਰਿੰਗ ਕਰਦੇ ਨੇ ਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਵੱਡੇ ਸਵਾਲ ਨੇ, ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹਾ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਇੱਕ ਹੋਰ ਥਾਈਂ ਫਾਇਰਿੰਗ ਹੁੰਦੀ ਹੈ ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹਨਾਂ ਬਦਮਾਸ਼ਾਂ ਦੇ ਹੌਸਲੇ ਇਸ ਕਦਰ ਬੁਲੰਦ ਕਿਵੇਂ ਨੇ, ਕੌਣ ਹੈ ਇਸ ਪਿੱਛੇ, ਕੌਣ ਇਸ ਦੇ ਲਈ ਜ਼ਿੰਮੇਵਾਰ ਹੈ? ਹਾਲਾਂਕਿ ਅਜਿਹੀਆਂ ਵਾਰਦਾਤਾਂ ਜਿਸ ਕਦਰ ਆਏ ਦਿਨ ਵੱਧ ਰਹੀਆਂ ਨੇ, ਤਾਂ ਇਹ ਬਦਮਾਸ਼ਾਂ ਦੇ ਹੌਸਲੇ ਬੁਲੰਦ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਸਾਹਮਣੇ ਲਾਚਾਰ ਨਜ਼ਰ ਆ ਰਿਹਾ। ਤਸਵੀਰਾਂ ਜੀਰਾ ਦੀਆਂ ਨੇ, ਜਿੱਥੇ ਇੱਕ ਵਾਰ ਫਿਰ ਤੋਂ ਗੋਲੀ ਚੱਲਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨਕਾਬਪੋਸ਼ ਮੋਟਰਸਾਈਕਲ ਸਵਾਰ, ਜਿਵੇਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ, ਮੂੰਹ ਢੱਕ ਕੇ ਆਉਂਦੇ ਨੇ ਤੇ ਇਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਤਾਂ ਇੱਥੇ ਕਿਹਾ ਜਾ ਰਿਹਾ ਹੈ ਕਿ ਇਹ ਸੁਨਿਆਰਾ, ਇਸ ਨੂੰ ਪਹਿਲਾਂ ਵੀ ਫੋਨ ਤੇ ਫਿਰੌਤੀ ਦੇ ਲਈ ਕਾਲਸ ਆਉਂਦੀਆਂ ਨੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਦੁਕਾਨ ਤੇ ਇਸ ਤਰੀਕੇ ਦੇ ਨਾਲ ਫਾਇਰਿੰਗ। ਵੱਡੇ ਸਵਾਲ ਨੇ ਕਿ ਆਖਰ ਇਹਨਾਂ ਬਦਮਾਸ਼ਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉਹ ਤਾਂ ਗਨੀਮਤ ਰਹਿੰਦੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਦੁਕਾਨ ਦਾ ਕੀ ਹਾਲ ਹੋਇਆ ਹੈ, ਇਹ ਤੁਸੀਂ ਤਸਵੀਰਾਂ ਦੇ ਵਿੱਚ ਹੀ ਵੇਖ ਸਕਦੇ ਹੋ। ਤਾਂ ਜੀਰਾ ਵਿਖੇ ਇੱਕ ਵਾਰ ਫਿਰ ਤੋਂ ਗੋਲੀ ਚੱਲਦੀ ਹੈ, ਨਕਾਬਪੋਸ਼ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਤਾੜ-ਤਾੜ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਪਰ ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਉੱਠ ਰਹੇ ਨੇ ਕਿ ਆਏ ਦਿਨ ਅਜਿਹੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪਰ ਇਸ ਪਿੱਛੇ ਜ਼ਿੰਮੇਵਾਰ ਕੌਣ ਹੈ, ਕਿਉਂ ਇਹਨਾਂ ਗੁੰਡਾ ਅਨਸਰਾਂ ਤੇ ਕਾਰਵਾਈਆਂ ਨਹੀਂ ਹੋ ਰਹੀਆਂ, ਇਸ ਕਦਰ ਇਹਨਾਂ ਦੇ ਹੌਸਲੇ ਬੁਲੰਦ ਕਿਉਂ ਹੋ ਰਹੇ ਨੇ? ਵੱਡੇ ਸਵਾਲ ਉੱਠ ਰਹੇ ਨੇ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਇਹਨਾਂ ਬਦਮਾਸ਼ਾਂ ਦੇ ਸਾਹਮਣੇ ਲਾਚਾਰ ਨਜ਼ਰ ਆ ਰਿਹਾ। ਤਾਂ ਪੰਜਾਬ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਆਏ ਦਿਨ ਹੀ ਕੋਈ ਨਾ ਕੋਈ ਅਜਿਹੀ ਖਬਰ ਸਾਹਮਣੇ ਆ ਹੀ ਜਾਂਦੀ ਹੈ ਜਿਸ ਦੇ ਵਿੱਚ ਕਿਤੇ ਫਾਇਰਿੰਗ ਹੋਣ ਦਾ ਇਹ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ। ਤੇ ਇਹਨਾਂ ਤਸਵੀਰਾਂ ਤੋਂ ਬਾਅਦ ਦੱਸ ਦਈਏ ਕਿ ਕੁਲਬੀਰ ਜੀਰਾ ਵੀ ਮੌਕੇ ਤੇ ਪਹੁੰਚਦੇ ਨੇ, ਬਾਜ਼ਾਰ ਦੇ ਸਾਰੇ ਦੁਕਾਨਦਾਰ ਇਕੱਠੇ ਹੁੰਦੇ ਨੇ ਤੇ ਉਹਨਾਂ ਨੇ ਫੈਸਲਾ ਲਿਆ ਕਿ ਜੇ ਕਾਰਵਾਈ ਨਹੀਂ ਹੋਈ ਤਾਂ ਅਸੀਂ ਬਾਜ਼ਾਰ ਬੰਦ ਕਰਾਂਗੇ। ਉਹਨਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਕੰਮ ਕਿਵੇਂ ਕਰੀਏ, ਫਿਰੌਤੀ ਦੇ ਲਈ ਕਾਲਾਂ ਆਉਂਦੀਆਂ ਨੇ, ਇਸ ਤਰੀਕੇ ਦੇ ਨਾਲ ਫਾਇਰਿੰਗ ਹੁੰਦੀ ਹੈ ਤਾਂ ਕੰਮ ਕਿਵੇਂ ਕਰਨਗੇ? ਉਹਨਾਂ ਬਾਜ਼ਾਰ ਬੰਦ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਘੁਬੀਰ ਸਿੰਘ ਰਾਜਪੂਤ, ਪ੍ਰਧਾਨ ਸਵਰਨਕਾਰ ਸੰਘ ਜੀਰਾ। ਅੱਜ ਜੋ ਘਟਨਾ ਵਾਪਰੀ ਹੈ ਜੀਰੇ ਵਿੱਚ, ਕੰਡਾ ਜੁਐਲਰਸ ਉਹਨਾਂ ਤੇ ਬੜੀ ਹੀ ਮਾੜੀ ਖਬਰ ਹੈ, ਜੋ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਸਵੇਰ ਸਵੇਰ ਫਾਇਰਿੰਗ ਹੋਈ ਹੈ, ਜਿਨ੍ਹਾਂ ਨਾਲ ਨੁਕਸਾਨ ਹੋਇਆ ਅਤੇ ਸ਼ਹਿਰ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਹੋਰ ਵੀ ਵਪਾਰੀ ਡਰ ਚੁੱਕੇ ਹਨ, ਜੋ ਕਿ ਪਿਛਲੇ ਸਮੇਂ ਤੋਂ ਸ਼ਹਿਰ ਵਿੱਚ ਇਹ ਵਾਰਦਾਤਾਂ ਹੋ ਰਹੀਆਂ, ਨਾਲ ਦੇ ਇਲਾਕਿਆਂ ਵਿੱਚ ਵੀ ਇਹ ਵਾਰਦਾਤਾਂ ਹੋ ਰਹੀਆਂ, ਜਿਸ ਨਾਲ ਸ਼ਹਿਰ ਵਿੱਚ ਡਰ ਦਾ ਮਾਹੌਲ ਬਣ ਗਿਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇਸ ਵੱਲ ਗੌਰ ਕੀਤਾ ਜਾਵੇ। ਸਾਡੀ ਸਥਾਨਕ ਪੁਲਿਸ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਕੀ ਸਮਝਦੇ ਹੋ, ਪੁ- ਪੁਲਿਸ ਦਾ ਫੇਲੀਅਰ ਹੈ ਜਾਂ ਕਿਵੇਂ? ਨਵੇਂ ਐਸਐਸਪੀ ਆਏ ਨੇ, ਅੱਜ ਹੀ ਇਦਾਂ ਘਟਨਾ ਵਾਪਰ ਗਈ।
ਰਾਈਟ, ਨਵੇਂ ਐਸਐਸਪੀ ਸਾਹਿਬ ਹਜੇ ਆਏ ਨੇ, ਉਹਨਾਂ ਨੇ ਚਾਰਜ ਨਹੀਂ ਲਿਆ, ਪਰ ਪੁਲਿਸ ਤਾਂ ਚਾਰਜ ਦੇ ਵਿੱਚ ਹੈ। ਜੋ ਸਾਡੇ ਲੋਕਲ ਪੁਲਿਸ ਹੈ, ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ, ਉਹਨਾਂ ਨੂੰ ਇਸ ਕੰਮ ਲਈ ਤਤਪਰ ਹੋਣਾ ਚਾਹੀਦਾ ਹੈ, ਤਾਂ ਜੋ ਸ਼ਹਿਰ ਵਿੱਚ ਸ਼ਰੇਆਮ ਘੁੰਮ ਰਹੇ ਗੁੰਡੇ, ਹਥਿਆਰ ਲੈ ਕੇ ਘੁੰਮ ਰਹੇ ਜੋ ਇਹ ਲੁਟੇਰੇ ਨੇ, ਉਹਨਾਂ ਨੂੰ ਰੋਕਿਆ ਜਾ ਸਕੇ। ਸੋ ਮੈਂ ਇਹ ਸੋਚਦਾ ਹਾਂ ਕਿ ਸਰਕਾਰ ਇਸ ਕੰਮ ਵਿੱਚ ਫੇਲ ਰਹੀ ਹੈ ਅਤੇ
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਘਟਨਾ ਨੂੰ ਲੈ ਕੇ?
ਇਸ ਘਟਨਾ ਨੂੰ ਲੈ ਕੇ ਅਸੀਂ ਸੁਨਿਆਰ ਯੂਨੀਅਨ ਆਪਦੀਆਂ ਦੁਕਾਨਾਂ ਬੰਦ ਕਰ ਰਹੇ ਹਾਂ ਅਤੇ ਅਸੀਂ ਵਪਾਰ ਮੰਡਲ ਤੋਂ ਉਮੀਦ ਕਰਦੇ ਹਾਂ ਕਿ ਕੱਲ ਤੋਂ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਸਾਰਾ ਜੀਰਾ ਬੰਦ ਕਰਾਂਗੇ ਅਤੇ ਸਰਕਾਰ ਨੂੰ ਬੇਨਤੀ ਕਰਾਂਗੇ, ਪੁਰਜ਼ੋਰ ਬੇਨਤੀ ਕਰਾਂਗੇ ਕਿ ਇਸ
ਪੁਲਿਸ ਪ੍ਰ- ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਸਾਨੂੰ ਇਹੀ ਕਹਿ ਰਿਹਾ ਹੈ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਇਹਨਾਂ ਦੋਸ਼ੀਆਂ ਨੂੰ ਫੜਾਂਗੇ ਅਤੇ ਬਣਦੀ ਕਾਰਵਾਈ ਕਰਾਂਗੇ।
ਫਾਇਰਿੰਗ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਅੱਜ ਮੌਕੇ ਤੇ ਪਹੁੰਚੇ ਹੋ।
ਗੱਲ ਇਹ ਹੈ ਕਿ ਸੁਖਵਿੰਦਰ ਸਿੰਘ ਕੰਡਾ ਜਵੈਲਰ ਦੇ ਜਿਹੜੀ ਅੱਜ ਗੋਲੀ ਚੱਲੀ ਆ, ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਅੱਜ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਬੁਰੀ ਤਰ੍ਹਾਂ ਜਿਹੜੀ ਉਹ ਫੇਲ ਹੋ ਚੁੱਕੀ ਹੈ। ਔਰ ਜਿਵੇਂ ਫਿਰੋਜ਼ਪੁਰ ਦਾ ਨਾਂ ਜਿਹੜਾ ਚੋਰਪੁਰ ਵੱਜਦਾ, ਅੱਜ ਇਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ। ਅੱਜ ਇੱਥੇ ਜਿਹੜਾ ਮੈਂ ਗੱਲ ਕਹਿਣਾ ਕਿ ਮੁੱਖ ਮੰਤਰੀ ਸਰਕਾਰ ਨਹੀਂ ਚਲਾ ਰਿਹਾਗਾ, ਗੈਂਗਸਟਰ ਜਿਹੜੇ ਨੇ ਉਹ ਪੰਜਾਬ ਨੂੰ ਚਲਾ ਰਹੇ ਨੇ ਔਰ ਲੋਕ ਸਹਿਮ ਦੇ ਮਾਹੌਲ 'ਚ ਨੇ। ਔਰ ਮੈਂ ਇੱਥੋਂ ਦੀ ਪੁਲਿਸ ਨੂੰ ਔਰ ਫਿਰੋਜ਼ਪੁਰ ਦੇ ਨਵੇਂ ਐਸਐਸਪੀ ਭੁਪਿੰਦਰ ਸਿੰਘ ਜੀ ਨੂੰ ਨਾਲ ਵੀ ਗੱਲ ਕੀਤੀ ਹੈ ਔਰ ਅੱਜ ਦਾ ਟਾਈਮ ਦਿੰਦੇ ਆ ਔਰ ਸ਼ਾਮ ਤੱਕ ਸੁਖਵਿੰਦਰ ਸਿੰਘ ਜੀ ਵੀ ਆ ਜਾਣਗੇ ਕੰਡਾ ਸਾਹਿਬ, ਔਰ ਉਹਨਾਂ ਦੇ ਆਉਣ ਤੋਂ ਬਾਅਦ ਜਿਹੜਾ ਕਿ ਅਗਲਾ ਜਿਹੜਾ ਬਾਜ਼ਾਰ ਬੰਦ ਦਾ। ਔਰ ਮੈਂ ਯੂਨੀਅਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਹ ਗੋਲੀ ਸੁਖਵਿੰਦਰ ਸਿੰਘ ਕੰਡਾ ਦੀ ਦੁਕਾਨ ਤੇ ਨਹੀਂ ਚੱਲੀ, ਕੱਲ ਨੂੰ ਆਪਣੇ ਵੀ ਚੱਲ ਸਕਦੀ ਹੈ। ਇਸ ਕਰਕੇ ਅੱਜ ਦੀ ਅੱਜ ਦਾ ਦਿਨ ਪੁਲਿਸ ਨੂੰ ਦਈਏ ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਗੈਂਗਸਟਰਾਂ ਨੂੰ ਲੱਭਿਆ ਜਾਵੇ, ਔਰ ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਿ ਬਾਜ਼ਾਰ ਜਿਹੜਾ ਉਹ ਬੰਦ ਕਰਾਂਗੇ।
ਤੇ ਜੀਰਾ ਸਾਹਿਬ, ਕੋਈ ਫਿਰੌਤੀ ਦਾ ਮਾਮਲਾ ਵੀ ਸਾਹਮਣੇ ਆਇਆ, ਕੋਈ ਮੰਗੀ ਗਈ ਹੈ?
ਗੱਲ ਇਹ ਆ ਕਿ ਇਹਨਾਂ ਦੇ ਬ੍ਰਦਰ ਨਾਲ, ਸੋਨੂ ਨਾਲ ਮੇਰੀ ਗੱਲ ਹੋਈ ਹੈ, ਉਹਨੇ ਕਿਹਾ ਕਿ ਸਾਨੂੰ ਕਾਲਸ ਆਉਂਦੀਆਂ ਨੇ ਔਰ ਅਸੀਂ ਬਾਹਰਲੇ ਨੰਬਰ ਨਹੀਂ ਚੁੱਕਦੇ ਔਰ ਮੈਂ ਵੀ ਨਹੀਂ ਚੁੱਕਦਾ। ਜਦੋਂ ਦੀ ਮੇਰੇ ਤੇ ਗੋਲੀ ਚੱਲੀ ਹੈ, ਮੈਂ ਵੀ ਨਹੀਂ ਚੁੱਕਦਾ। ਔਰ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ। ਔਰ ਇਹ ਜਿਹੜੀ ਸਰਕਾਰ ਆ, ਵਿਖਾਵਿਆਂ ਦੀ ਸਰਕਾਰ ਆ, ਔਰ ਪੁਲਿਸ ਜਿਹੜੀ ਆ ਇਹ ਗੈਂਗਸਟਰਾਂ ਤੋਂ ਡਰਦੀ ਆ ਔਰ ਗੈਂਗਸਟਰਾਂ ਦੇ ਨਾਂ ਤੋਂ ਜਿਹੜੀ ਇਹ ਪੁਲਿਸ ਕੰਬਦੀ ਆ। ਔਰ ਇਸ ਕਰਕੇ ਅੱਜ ਦਾ ਦਿਨ ਪੁਲਿਸ ਕੋਲ ਆ, ਜੇ ਪੁਲਿਸ ਫੜ ਸਕਦੀ ਹੈ ਠੀਕ ਹੈ, ਨਹੀਂ ਤਾਂ ਇਸ ਤੋਂ ਬਾਅਦ ਜੀਰਾ ਸ਼ਹਿਰ ਜਿਹੜਾ ਅਣਮਿੱਥੇ ਸਮੇਂ ਲਈ ਮੈਂ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰਦਾ ਕਿ ਕੱਲ ਤੋਂ ਬੰਦ ਕੀਤਾ ਜਾਵੇ।
ਪੰਜਾਬ।